N R I T V ਨਾਲ ਜੁੜੇ ਹੋ ਤੁਸੀਂ ਚੰਡੀਗੜ੍ਹ ਦੇ ਮੁੱਦੇ ਦੇ ਉੱਪਰ, ਜਿੱਥੇ ਬੀਤੇ ਦਿਨ ਦੀ ਸਿਆਸਤ ਬਹੁਤ ਜ਼ਿਆਦਾ ਭਖੀ ਹੋਈ ਆ। ਪੰਜਾਬ ਦੀ ਭਾਜਪਾ ਦੇ ਵੱਲੋਂ ਵੀ ਚੁੱਪੀ ਤੋੜੀ ਗਈ ਆ। ਸਿੱਧੇ ਤੌਰ ਤੇ ਪੰਜਾਬ bjp ਦੇ ਪ੍ਰਧਾਨ sunil jakhar ਨੇ ਵੀ ਇਹ ਗੱਲ ਆਖ ਦਿੱਤੀ ਹੈ ਕਿ ਸਾਡੇ ਲਈ ਸਭ ਤੋਂ ਪਹਿਲਾਂ ਪੰਜਾਬ ਹੈ, ਅਸੀਂ ਦ੍ਰਿੜਤਾ ਦੇ ਲਈ ਹਰ ਪੱਖ ਦੇ ਲਈ ਪੰਜਾਬ ਦੇ ਲਈ ਪਹਿਲਾਂ ਖੜਿਆ, ਭਾਵੇਂ ਚੰਡੀਗੜ੍ਹ ਦਾ ਮੁੱਦਾ ਹੋਵੇ, ਭਾਵੇਂ ਜਿਹੜਾ ਪੰਜਾਬ ਦੇ ਪਾਣੀਆਂ ਦਾ ਮੁੱਦਾ ਹੋਵੇ। ਪਰ ਇਸ ਵਕਤ ਸਭ ਤੋਂ ਅਹਿਮ ਗੱਲ ਹੈ ਕਿ ਦੇਸ਼ ਦੀ ਕੇਂਦਰ ਸਰਕਾਰ ਦਾ ਇਸ ਮਾਮਲੇ ਦੇ ਵਿੱਚ ਪਹਿਲਾ ਬਿਆਨ ਆ ਚੁੱਕਿਆ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਇਸ ਮਸਲੇ ਦੇ ਉੱਪਰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਬਣਾਉਣ ਦੇ, ਜਾਣੀ ਕਿ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਉਣ ਦੇ ਮਾਮਲੇ ਦੇ ਉੱਪਰ ਕੇਂਦਰ ਸਰਕਾਰ ਦਾ ਪਹਿਲਾ ਬਿਆਨ ਆ ਚੁੱਕਿਆ, ਜਿਸ ਦੇ ਵਿੱਚ ਇੱਕ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਗਿਆ ਕਿ ਪ੍ਰਸਤਾਵ ਹਲੇ ਕੇਂਦਰ ਸਰਕਾਰ ਦੇ ਪੱਧਰ ਦੇ ਉੱਪਰ ਵਿਚਾਰ ਅਧੀਨ ਹੈ, ਜਾਣੀ ਕਿ ਇਸ ਪ੍ਰਸਤਾਵ ਦੇ ਉੱਪਰ ਇਸ ਨੂੰ ਜਿਹੜਾ ਸਿੱਧੇ ਤੌਰ ਤੇ ਜਿਹੜਾ ਪਾਰਲੀਮੈਂਟਰੀ ਦੇ ਵਿੱਚ ਪੇਸ਼ ਨਹੀਂ ਕੀਤਾ ਜਾਣਾ, ਇਹ ਫਿਲਹਾਲ ਵਿਚਾਰ ਦੇ ਅਧੀਨ ਹੈ। ਇਸ ਪ੍ਰਸਤਾਵ ਦੇ ਉੱਪਰ ਕੋਈ ਵੀ ਅੰਤਿਮ ਫੈਸਲਾ ਜਿਹੜਾ ਫਿਲਹਾਲ ਨਹੀਂ ਲਿਆ ਗਿਆ। ਸੈਸ਼ਨ ਦੇ ਵਿੱਚ ਇਸ ਸੰਬੰਧੀ ਬਿੱਲ ਪੇਸ਼ ਕਰਨ ਦਾ ਕੋਈ ਵੀ ਇਰਾਦਾ ਕੇਂਦਰ ਸਰਕਾਰ ਦਾ ਨਹੀਂ ਹੈ। ਸਲਾਹ ਮਸ਼ਵਰੇ ਤੋਂ ਬਾਅਦ ਜਿਹੜੇ ਵੀ ਸੂਬਿਆਂ ਦਾ ਇਸ ਦੇ ਨਾਲ ਚੰਡੀਗੜ੍ਹ ਦੇ ਨਾਲ ਜਿਹੜੇ ਦਾ ਲਿੰਕ ਆ, ਉਹਨਾਂ ਦਾ ਜਿਹੜਾ ਢੁਕਵਾਂ ਜੋ ਸਲਾਹ ਮਸ਼ਵਰੇ ਤੋਂ ਬਾਅਦ ਫੈਸਲਾ ਹੋਵੇਗਾ ਤੇ ਉਸੇ ਅਧੀਨ ਜਿਹੜਾ ਅੱਗੇ ਚੰਡੀਗੜ੍ਹ ਨੂੰ ਲੈ ਕੇ ਫੈਸਲਾ ਲਿਆ ਜਾਵੇਗਾ। ਇਸ ਮੁੱਦੇ ਦੇ ਉੱਪਰ ਫਿਲਹਾਲ ਚਿੰਤਾ ਕਰਨ ਦੀ ਲੋੜ ਨਹੀਂ ਹੈ, ਇਸ ਤਰੀਕੇ ਦਾ ਕੇਂਦਰ ਸਰਕਾਰ ਦਾ ਬਿਆਨ ਆ ਚੁੱਕਿਆ। ਹਾਲਾਂਕਿ ਕੁਝ ਕੁ ਸਮਾਂ ਪਹਿਲਾਂ ਜਿਹੜਾ ਜੋ ਪੰਜਾਬ bjp ਦੇ ਪ੍ਰਧਾਨ ਨੇ sunil jakhar, ਉਹਨਾਂ ਦਾ ਬਿਆਨ ਆਇਆ ਸੀ। sunil jakhar ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਜਿਹੜਾ ਭਰਮ ਲੋਕਾਂ ਦੇ ਵਿੱਚ ਹੈ ਉਹ ਭਰਮ ਅਸੀਂ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਕੇ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਇਸੇ ਸਾਰੇ ਮਾਮਲੇ ਦੇ ਵਿੱਚ ਇੱਕ ਜਿਹੜਾ ਨਾਮੀ ਜਿਹੜਾ ਅਖਬਾਰ, ਨਿੱਜੀ ਅਖਬਾਰ ਦੇ ਵਿੱਚ ਜੋ ਇੱਕ ਖਬਰ ਲੱਗੀ ਸੀ ਤੇ ਉਸ ਤੋਂ ਬਾਅਦ ਜਿਹੜਾ ਪਾਰਲੀਮੈਂਟਰੀ ਬੁਲੇਟਿਨ ਆਇਆ ਸੀ ਕਿ ਜਿਹੜਾ ਚੰਡੀਗੜ੍ਹ ਨੂੰ ਜਿਹੜਾ ਸੰਵਿਧਾਨ ਦੇ ਆਰਟੀਕਲ ਦੋ ਸੌ ਚਾਲੀ ਦੇ ਅਧੀਨ ਲੈ ਆਉਣਾ, ਜਾਣੀ ਕਿ ਕੇਂਦਰ ਸ਼ਾਸਿਤ ਪ੍ਰਦੇਸ਼ ਘੋਸ਼ਿਤ ਕਰ ਦੇਣਾ, ਯੂਨੀਅਨ ਟੈਰੀਟਰੀ ਘੋਸ਼ਿਤ ਕਰ ਦੇਣਾ, ਜਿਸ ਤਰੀਕੇ ਅੰਡੇਮਾਨ ਨਿਕੋਬਾਰ ਲਕਸ਼ਦੀਪ ਨੇ, ਜਾਣੀ ਕਿ ਜਿਸ ਤਰੀਕੇ ਉਹਨਾਂ ਦੀ ਵਿਧਾਨ ਸਭਾ ਭੰਗ ਕਰਨੀ ਹੈ। ਜਾਣੀ ਕਿ ਇਸ ਵਕਤ ਇਹ ਗੱਲ ਸੀ ਕਿ ਇਸ ਵਕਤ ਚੰਡੀਗੜ੍ਹ ਜਿਹੜਾ ਪੰਜਾਬ ਦੀ ਰਾਜਧਾਨੀ ਆ ਤੇ ਪੰਜਾਬ ਦਾ ਜਿਹੜਾ ਪ੍ਰਸ਼ਾਸਕ ਆ, ਜਾਣੀ ਕਿ ਰਾਜਪਾਲ ਆ, ਉਹੀ ਚੰਡੀਗੜ੍ਹ ਦਾ ਪ੍ਰਸ਼ਾਸਕ ਮੰਨਿਆ ਜਾਂਦਾ। ਪਰ ਜੇਕਰ ਯੂਨੀਅਨ ਟੈਰੀਟਰੀ ਬਣ ਜਾਂਦੀ ਹੈ ਤੇ ਫਿਰ ਚੰਡੀਗੜ੍ਹ ਦਾ ਪ੍ਰਸ਼ਾਸਕ ਆ ਜਿਹੜਾ ਰਾਸ਼ਟਰਪਤੀ ਦੇ ਵੱਲੋਂ ਜਿਹੜਾ ਵੱਖਰਾ ਲਗਾਇਆ ਜਾਵੇਗਾ। ਜਾਣੀ ਕਿ ਜਿਹੜਾ ਲੰਬੇ ਸਮੇਂ ਤੋਂ ਪੰਜਾਬੀ ਇਹ ਕਹਿੰਦੇ ਆਏ ਨੇ ਕਿ ਚੰਡੀਗੜ੍ਹ ਪੰਜਾਬ ਦਾ ਉਹ ਹੱਕ ਆ, ਇਸ ਜੇਕਰ ਉਹ ਬਿੱਲ ਆ ਜਾਂਦਾ ਚੰਡੀਗੜ੍ਹ ਨੂੰ ਆਰਟੀਕਲ ਦੋ ਸੌ ਚਾਲੀ ਦੇ ਅਧੀਨ ਲੈ ਆਉਂਦੇ ਤਾਂ ਉਹ ਹੱਕ ਖੋਇਆ ਜਾਣਾ ਸੀ। ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੇ ਵਿਰੋਧ ਕੀਤਾ, ਆਮ ਆਦਮੀ ਪਾਰਟੀ, ਸੱਤਾਧਰ ਪਾਰਟੀ, ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਨੇ ਵਿਰੋਧ ਕੀਤਾ, ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਵਿਰੋਧ ਕੀਤਾ, ਬਹੁਤ ਸਾਰੀਆਂ ਜਮਹੂਰੀਅਤ ਪਸੰਦ ਜਥੇਬੰਦੀਆਂ ਨੇ ਵਿਰੋਧ ਕੀਤਾ। ਪਰ ਫਿਲਹਾਲ ਸਭ ਤੋਂ ਅਹਿਮ ਗੱਲ ਇਹ ਸੀ ਕਿ ਕੇਂਦਰ ਇਸ ਮਾਮਲੇ ਦੇ ਉੱਪਰ ਹੁਣ ਕੀ ਬਿਆਨ ਦੇਵੇਗੀ, ਪਰ ਕੇਂਦਰ ਨੇ ਕਹਿਤਾ ਕਿ ਇਸ ਮਾਮਲੇ ਦੇ ਉੱਪਰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਪ੍ਰਸਤਾਵ ਹਲੇ ਕੇਂਦਰ ਸਰਕਾਰ ਦੇ ਪੱਧਰ ਦੇ ਉੱਪਰ ਵਿਚਾਰ ਅਧੀਨ ਹੈ। ਇਹ ਪ੍ਰਸਤਾਵ ਦੇ ਉੱਪਰ ਕੋਈ ਵੀ ਅੰਤਿਮ ਫੈਸਲਾ ਲਿਆ ਨਹੀਂ ਗਿਆ ਹੈ। ਸੈਸ਼ਨ ਦੇ ਵਿੱਚ ਇਸ ਸੰਬੰਧੀ ਕੋਈ ਵੀ ਬਿੱਲ ਪੇਸ਼ ਨਹੀਂ ਕਰਨਾ, ਸਲਾਹ ਮਸ਼ਵਰੇ ਤੋਂ ਬਾਅਦ ਹੀ ਜਿਹੜਾ ਢੁਕਵਾਂ ਫੈਸਲਾ ਲਿਆ ਜਾਣਾ। ਇਸ ਮੁੱਦੇ ਦੇ ਉੱਪਰ ਚਿੰਤਾ ਕਰਨ ਦੀ ਲੋੜ ਨਹੀਂ ਹੈ।